ਕਹਿਣਾ ਤਾਂ ਆਪਾਂ ਬਾਈ ਜੀ ਇਹੀ ਚਾਹੁੰਦੇ ਆ ਕਿ ਆਓ ਤੁਸੀਂ ਆਪਣਾ rotavator ਲੈ ਕੇ ਦੇਖੋ, ਚਲਾ ਕੇ ਦੇਖੋ, ਆਪਣੀ ਫੁੱਲ ਜ਼ਿੰਮੇਵਾਰੀ ਹੈ, ਕੋਈ ਵੀ ਸਮੱਸਿਆ ਆਉਂਦੀ ਆਪਾਂ ਤੁਹਾਡੇ ਨਾਲ ਖੜੇ ਆ।
ਆਓ ਮਹਾਰਾਜ ਦੇਵਤਿਓ, parwindra ਵਾਲਿਓ, ਠੀਕ ਠਾਕ ਹੋ?
ਕੀ ਹਾਲ ਨੇ ਬਾਈ ਜੀ? ਠੀਕ ਹੋ?
ਬੱਲੇ ਬੱਲੇ ਆ, ਚੜਾਈ ਆ, ਕਿਵੇਂ ਸੰਦ ਦਿਖਾਈ ਜਾਂਦੇ ਹੋ?
ਵਧੀਆ ਜੀ, ਵਧੀਆ। ਇਹ ਬਾਈ ਜੀ ਆਪਣੇ rotavator ਨੇ ਦਸ ਫੁੱਟ।
ਹਾਂਜੀ ਸੋਹਣਿਓ, ਅੱਜ ਪਹੁੰਚੇ ਆ ਪੰਮੀ ਬਾਈ ਜੀ ਦੇ ਪਿੰਡ jakhepal ਤੇ ਡਿਸਟ੍ਰਿਕਟ ਹੈਗਾ ਸੰਗਰੂਰ। ਇੰਡਸਟਰੀ ਦਾ ਨਾਮ ਹੈਗਾ parwindra and J S। ਇਹ ਇੰਡਸਟਰੀ ਕਾਫੀ ਚੀਜ਼ਾਂ ਬਣਾਉਂਦੀ ਆ, ਬਹੁਤਾ ਫੇਮਸ ਇਹਨਾਂ ਦਾ ਆ ਏ ਜਿਹੜਾ ਆ ਮੱਡ ਲੋਡਰ ਹੁੰਦਾ, rotavator, ਸੁਪਰ ਸੀਡਰ, ਡਰਿੱਲਾਂ, ਸਾਰੇ ਸੰਦਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਮੇਨ ਕੰਸੰਟਰੇਟ ਆਪਣਾ rotavator ਤੇ ਰਹਿਣ ਵਾਲਾ। ਆਜੋ ਫਿਰ ਦੇਖਦੇ ਆਂ ਜਲਵਾ ਵੀ ਕੀ ਕੀ ਰੇਟ ਨੇ, ਕੀ ਕੀ ਚੀਜ਼ਾਂ ਨੇ। ਜੇ ਕੋਈ ਸੱਜਣ ਇੰਡਸਟਰੀ ਤੇ ਇੱਥੇ ਵਿਜ਼ਿਟ ਕਰਨਾ ਚਾਹੁੰਦਾ, ਸਿੱਧੀ ਸਪਲਾਈ ਹੈ ਇਹਨਾਂ ਦੀ, ਕੋਈ ਵਿੱਚ ਵਿਚੋਲਾ ਨਹੀਂ, ਕੋਈ ਡੀਲਰ ਨਹੀਂ, ਤਾਂ ਕਿ ਕਿਸਾਨ ਦੀ ਜੇਬ ਬਚੇ। ਤਾਂ ਲੋਕੇਸ਼ਨ ਆ ਜਿਹੜੀ ਉਹ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜੂਗੀ, ਕਲਿੱਕ ਕਰੋ ਤੇ ਪਹੁੰਚ ਜਾਓ jakhepal. ਮਹਾਰਾਜ ਬਾਈ ਜੀ ਦੇਵਤਿਓ, parwindra ਵਾਲਿਓ, ਠੀਕ ਠਾਕ ਹੋ?
ਕੀ ਹਾਲ ਨੇ ਬਾਈ?
ਬੱਲੇ ਬੱਲੇ ਆ।
ਵਧੀਆ ਬਾਈ ਜੀ, ਆਪਾਂ ਦੱਸੋ। ਹਾਂਜੀ ਹਾਂ,
ਕਹਿੰਦੇ rotavator ਬਾਹਲਾ ਰੈਲਾ ਘੁੰਮਦਾ ਤੁਹਾਡਾ, ਤੇਲ ਤੂਲ ਘੱਟ ਖਾਂਦਾ, ਦਿਖਾ ਦੇ ਭਾਈ।
ਹਾਂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਦਸ ਫੁੱਟ ਹੈ, ਤੁਸੀਂ ਚੈੱਕ ਕਰ ਸਕਦੇ ਹੋ ਆਪ ਹੀ।
ਠੀਕ ਆ ਜੀ। ਤੇ ਨੰਬਰ ਇੱਕ ਤੇ ਵੀਰੇ ਸਭ ਤੋਂ ਪਹਿਲਾਂ ਪੇਂਟ ਬਹੁਤ ਮਸ਼ਹੂਰ ਕਰਿਆ ਹੋਇਆ, ਆਪਾਂ ਪੇਂਟ ਕਿਹੜਾ ਕਰਦੇ ਆ?
ਹਾਂਜੀ ਹਾਂ। ਪੇਂਟ ਬਾਈ ਜੀ ਆਪਾਂ ਪਾਊਡਰ ਕੋਟਿੰਗ ਕਰਦੇ ਹਾਂ।
ਪਾਊਡਰ ਕੋਟਿੰਗ ਜੀ। ਇਹਦਾ ਫਾਇਦਾ ਕੀ ਆ ਬ੍ਰਦਰ, ਵੀ ਖਲਿੱਪੜੀ ਨਹੀਂ ਉਤਰਦੀ?
ਹਾਂਜੀ ਹਾਂ, ਹਾਂਜੀ ਹਾਂ, ਤੇ ਟਾਈਮ ਲੰਬਾ ਚੱਲ ਜਾਂਦਾ ਜੀ ਇਹ।
ਠੀਕ ਆ ਜੀ। ਇਹ ਕਿਹੜੇ ਕਿਹੜੇ ਸਾਈਜ਼ ਦੇ ਨੇ ਵੀਰੇ ਆਪਣੇ ਕੋਲ ਤਿੰਨੇ rotavator ਜੀ?
ਇਹ ਇਹ ਆਪਣੇ ਕੋਲ ਬਾਈ ਛੇ ਤੋਂ ਲੈ ਕੇ ਬਾਰਾਂ ਤੱਕ ਦੇ ਸਾਰੇ ਮਿਲ ਜਾਣਗੇ।
ਛੇ ਤੋਂ ਲੈ ਕੇ ਬਾਰਾਂ ਤੱਕ ਦੇ ਜੀ।
ਹਾਂਜੀ ਹਾਂ ਬਾਈ ਜੀ।
ਭਾਈ ਬਣ ਕੇ ਇੱਕ ਤਾਂ ਬੇਨਤੀ ਇਹ ਆ, ਪਹਿਲੀ ਸੱਟੇ ਦੱਸ ਦੋ ਵੀ ਬੰਦਾ ਆਪਣੇ ਕੋਲ ਆਵੇ ਕਿਉਂ, ਆਪਣੇ rotavator 'ਚ ਕੀ ਕੀ ਮੇਨ ਗੁਣ ਆ, ਗਰੰਟੀ ਵਾਰੰਟੀ ਕੀ ਆ?
ਪਹਿਲੀ ਗੱਲ ਤਾਂ ਬਈ ਮੇਨ ਸੱਟੇ ਤਾਂ ਇਹੀ ਆ ਵੀ ਆਪਾਂ ਆਮ ਲੋਕ ਦਿੰਦੇ ਨੇ ਇੱਕ ਸਾਲ ਦੀ ਵਾਰੰਟੀ, ਆਪਾਂ ਦੋ ਸਾਲ ਦੀ ਵਾਰੰਟੀ ਦੇ ਰਹੇ ਹਾਂ।
ਠੀਕ ਆ ਜੀ,
ਇਹ ਆਪਾਂ ਨੇ offer ਲਾਇਆ ਪੰਦਰਾਂ ਜੂਨ ਤੱਕ ਤੇ ਸੌ ਕਿਲੋਮੀਟਰ ਤੱਕ ਆਪਣੀ ਡਿਲੀਵਰੀ ਫ੍ਰੀ ਹੈ ਇਸ 'ਚ।
ਠੀਕ ਆ ਜੀ, ਠੀਕ ਆ ਜੀ। ਭਾਈ ਮੁੰਡਿਓ, ਪੰਦਰਾਂ ਜੂਨ ਤੱਕ ਜੇ ਤੁਸੀਂ ਲੈਂਦੇ ਹੋ, ਸਟੈਂਡਰਡ ਗਾਰੰਟੀ ਵਾਰੰਟੀ ਮਿਲਦੀ ਆ ਤੁਹਾਨੂੰ ਇੱਕ ਦੀ, ਪੰਦਰਾਂ ਜੂਨ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਦੋ ਦੀ ਮਿਲ ਜਾਣੀ ਆ। ਸੌ ਕਿਲੋਮੀਟਰ ਦੇ ਰੇਡੀਅਸ 'ਚ ਬਾਈਆਂ ਦੀ ਡਿਲੀਵਰੀ ਫ੍ਰੀ ਮਿਲ ਜਾਣੀ ਆ। ਹੁਣ ਵੀਰੇ ਗੇਅਰ ਤੇ ਆ ਜਾਓ ਮਾੜਾ ਜਿਹਾ, ਵੀ ਗੇਅਰ ਦੀ ਕਿੰਨੀ ਗਾਰੰਟੀ ਵਾਰੰਟੀ ਆ, ਕਿਹੜਾ ਆਪਾਂ ਗੇਅਰ ਲਾਉਨੇ ਆ, ਕਿੰਨਾ ਕੁ ਇਹ ਰੈਲਾ ਰੱਪਾ ਚੱਲਦਾ?
ਇਹ ਬਾਈ ਜੀ ਤੇਰਾਂ ਤੇ ਹੀ ਗੇਅਰ ਹੈਗਾ, ਇਹਦੀ ਦੋ ਸਾਲ ਦੀ ਵਾਰੰਟੀ ਹੈ।
ਠੀਕ ਆ ਜੀ।
ਰੈਲਾ ਆਪਾਂ ਨੇ ਦੇਖ ਹੀ ਲਿਆ, ਹੱਥ ਨਾਲ ਘੁੰਮਣ ਵਾਲਾ ਕੰਮ ਹੈ।
ਹਾਂ ਜੀ, ਬਿਲਕੁਲ ਮਲਾਈ ਵਾਂਗ ਘੁੰਮਦਾ ਜੀ। ਤੇ ਇਹਦਾ ਇਹਦੀ ਕਿੰਨੀ ਗਾਰੰਟੀ ਵਾਰੰਟੀ ਦਿੰਦੇ ਆ ਵੀਰੇ?
ਇਹਦੀ ਵੀ ਵੀਰੇ ਦੋ ਸਾਲ ਦੀ ਵਾਰੰਟੀ ਹੈ, ਤਿੰਨ ਸੌ ਤਰਵੰਜਾ ਇਹਦਾ ਮਟੀਰੀਅਲ ਹੈਗਾ।
ਠੀਕ ਹੈ ਜੀ। ਤੇ ਇੱਕ ਬਾਈ ਜੀ ਮੈਂ ਤੁਹਾਨੂੰ ਐਡ ਆਨ ਗੱਲ ਕਰਦਾ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ। ਦਿੱਕਤ ਕੀ ਆ, ਬਹੁਤ ਸੱਜਣ ਮਿੱਤਰ ਸੜਕਾਂ ਤੇ ਚਲਾ ਚਲਾ ਦਿਖਾਉਂਦੇ ਨੇ। ਵੀਰੇ ਜਿਹੜੀ ਇਹ ਮਸ਼ੀਨਰੀ ਆ, ਇਹ ਖੇਤ 'ਚ ਚਲਾਉਣ ਵਾਸਤੇ ਬਣੀ ਆ, ਇਹਨੂੰ ਖੇਤ 'ਚ ਚਲਾਓ। ਖੇਤ 'ਚ ਜੇ ਆਪਾਂ ਕੰਪੇਅਰ ਕਰੀਏ parwindra ਨਾਲ ਦੂਜੇ ਰੋਟਾਵੇਟਰਾਂ ਨੂੰ, ਤਾਂ ਉਹਨਾਂ ਤੋਂ ਤੁਹਾਨੂੰ ਇਹ ਇੱਕੀ ਮਿਲੂਗਾ। ਬਾਈ ਹੋਣੀ ਇਕੱਲਾ rotavator ਨਹੀਂ ਬਣਾਉਂਦੇ, ਸੁਪਰ ਸੀਡਰ, ਸੀਡ ਡਰਿੱਲ, rotavator ਤੇ ਸਭ ਤੋਂ ਵੱਧ ਜਿਹੜੀ ਇਹਨਾਂ ਦੀ ਮਸ਼ਹੂਰ ਉਹ ਮਸ਼ੀਨ ਖੜੀ ਆ ਮੱਡ ਵਾਲੀ, ਭਤੀਜ ਕਿਰਾਂ ਦਿਖਾ ਦੇ, ਇਹਨਾਂ ਦੀ ਨੈਸ਼ਨਲ ਵਾਈਜ਼ ਪਹਿਲੇ ਨੰਬਰ ਤੇ ਆਉਂਦੀ ਆ। ਹੁਣ ਮੇਰਾ ਵੀਰ ਜਿਹੜੀਆਂ ਸਬਸਿਡੀ ਵਾਲੀਆਂ ਚੀਜ਼ਾਂ ਨੇ, ਮਾੜਾ ਜਿਹਾ ਉਹਦੇ ਤੇ ਪਾਇਓ ਚਾਨਣਾ ਜਿਹੜੀ ਆਪਾਂ ਬਣਾਉਂਦੇ ਆ।
ਆਪਣੀ ਬਾਈ ਜੀ ਜਿਵੇਂ ਹੁਣ ਫਾਈਲਾਂ ਲੱਗ ਕੇ ਹਟੀਆਂ ਨੇ, ਸੁਪਰ ਸੀਡਰ ਹੋ ਗਿਆ, ਜ਼ੀਰੋ ਡਰਿਲ ਹੋ ਗਈ, ਪੈਡੀ ਸਟਰਾ ਚੌਪਰ ਹੋ ਗਿਆ, ਲੇਜ਼ਰ ਲੈਂਡ ਲੈਵਲਰ ਹੋ ਗਿਆ, ਇਹ ਸਾਰਾ ਕੁਝ ਆਪਣਾ ਅਪਰੂਵਡ ਹੈਗਾ।
ਠੀਕ ਆ ਜੀ, ਠੀਕ ਆ ਜੀ, ਜਣੀ ਸਬਸਿਡੀ ਜਿਨ੍ਹਾਂ ਨੇ ਭਰੀ ਵੀ ਆ ਉਹਨਾਂ ਨੂੰ ਆਪਾਂ ਤੋਂ ਮਿਲ ਸਕਦੀ ਆ। ਹੁਣ ਮੇਰਾ ਵੀਰ ਬਣ ਕੇ ਜੀ ਪੰਜ ਤੋਂ ਲੈ ਕੇ ਜਿੰਨੇ ਤੱਕ ਤੁਸੀਂ ਦੱਸਣਾ ਚਾਹੁੰਦੇ ਹੋ, ਰੇਟ ਬਾਈ ਕਲੀਅਰ ਕੱਟ ਆ ਬਾਈਆਂ ਦਾ, ਨੰਗਾ ਚਿੱਟਾ ਰੇਟ ਆ, ਰੇਟ ਦੱਸ ਦਿਓ ਜੀ ਕਿਰਾਂ।
ਹਾਂਜੀ ਹਾਂ, ਉਹਨਾਂ ਨੂੰ ਸਬਸਿਡੀ ਤੇ ਚੀਜ਼ ਮਿਲ ਸਕਦੀ ਹੈ। ਇਹ ਬਾਈ ਜੀ ਆਪਣਾ ਹੈਗਾ, ਮੰਨ ਕੇ ਚੱਲੋ ਆਪਣੇ ਪੰਜਾਬ 'ਚ ਚੱਲਦਾ ਸੱਤ ਤੋਂ ਲੈ ਕੇ ਦਸ ਗਿਆਰਾਂ ਤੱਕ।
ਠੀਕ ਆ ਜੀ,
ਸੱਤ ਫੁੱਟ ਹੈਗਾ ਆਪਣਾ ਬਾਈ ਜੀ ਨੱਬੇ ਹਜ਼ਾਰ ਦਾ, ਅੱਠ ਫੁੱਟਾ ਮਿਲ ਜੂ ਆਪਾਂ ਨੂੰ ਪਚਾਨਵੇਂ ਹਜ਼ਾਰ ਦਾ, ਨੌ ਫੁੱਟਾ ਮਿਲ ਜੂ ਇੱਕ ਲੱਖ ਪੰਜ ਹਜ਼ਾਰ ਦਾ ਤੇ ਦਸ ਫੁੱਟ ਹੈਗਾ ਆਪਣਾ ਇੱਕ ਲੱਖ ਵੀਹ ਹਜ਼ਾਰ ਦਾ ਜੀ।
ਠੀਕ ਆ ਜੀ, ਬਿਲਕੁਲ ਜੀ, ਠੀਕ ਆ ਜੀ, ਠੀਕ ਆ ਜੀ। ਹੁਣ ਮੇਰਾ ਵੀਰ ਮਾੜਾ ਜਿਹਾ ਬਲੇਟਾਂ ਦਾ ਦੱਸੋ ਵੀ ਇੱਕ ਕਹਿੰਦੇ ਹੁੰਦੇ ਨੇ ਬੋਰੋਨ ਸਟੀਲ ਆ, ਫਲਾਣੀ ਸਟੀਲ ਆ ਜੀ, ਆਪਣਾ ਕਿਹੜਾ ਹੈ?
ਆਪਣਾ ਵੀਰੇ ਬੋਰਨ ਸਟੀਲ ਬਲੇਡ ਹੈਗਾ, ਕਿਤੇ ਮਰਜ਼ੀ ਤੁਸੀਂ ਚੈੱਕ ਕਰਾ ਸਕਦੇ ਹੋ, ਆਪਣੀ ਫੁੱਲ ਜ਼ਿੰਮੇਵਾਰੀ ਰਹੂਗੀ।
ਠੀਕ ਆ ਜੀ, ਜਾਣੀ ਕਿ ਰੇਟ ਆਪਣਾ ਨਾਰਮਲ ਨਾਲੋਂ ਵੀ ਥੱਲੇ ਰਹੂਗਾ ਤੇ ਕੁਆਲਿਟੀ ਦੇ ਵਿੱਚ ਆਪਾਂ ਉੱਪਰ ਰਹਾਂਗੇ।
ਹਾਂਜੀ ਹਾਂ, ਕੁਆਲਿਟੀ ਪਲੱਸ ਰਹੂਗੀ ਜੀ।
ਅੱਛਾ ਬ੍ਰਦਰ, ਆਹ ਦੱਸਿਓ ਵੀ ਆਹ ਸੰਦ ਦਿੰਦੇ ਹੋ ਤੁਸੀਂ ਨਾਲ?
ਹਾਂ, ਇਹ ਦੋਨੇ ਡਿਸਕਾਂ ਨਾਲ ਮਿਲਣੀ ਹੈ ਜੀ।
ਠੀਕ ਆ ਜੀ। ਤੇ ਮੇਰਾ ਵੀਰ ਹੁਣ ਸੀਲਾਂ ਤੇ ਬੈਰਿੰਗਾਂ ਤੇ ਚਾਨਣਾ ਪਾਓ, ਉਹਦੀ ਕੀ ਗਾਰੰਟੀ ਵਾਰੰਟੀ ਮੇਰਾ ਭਰਾ ਦਓਗੇ?
ਤੇ
ਕਿਹੜੀਆਂ ਸੀਲਾਂ ਤੇ ਬੈਰਿੰਗ ਵਰਤਦੇ ਹੋ?
ਮਕੈਨੀਕਲ ਸੀਲਾਂ ਨੇ ਜੀ ਇਹ 'ਚ, ਤੇ ਆਪਣੇ ਨੰਬਰ ਇੱਕ ਕੁਆਲਿਟੀ ਦੇ ਬੈਰਿੰਗ ਹੋਣਗੇ, ਉਹ ਦੋਨਾਂ ਦੀ ਵੀ ਦੋ ਸਾਲ ਦੀ ਵਾਰੰਟੀ ਰਹੂਗੀ।
ਠੀਕ ਆ ਜੀ, ਠੀਕ ਆ ਜੀ। ਇੱਕ ਵੀਰੇ ਜਿਹੜੇ ਗੇਅਰ ਦੇ ਚੱਕਰ ਮਿਲਾਉਣੇ ਪੈਂਦੇ ਨੇ, ਉਹਨਾਂ ਦਾ ਕੀ ਜੁਗਾੜ ਆ?
ਉਹ ਆਪਾਂ ਉਹ ਆਪਾਂ ਬਾਈ ਜੀ ਨਾ, ਆਪਾਂ ਬਾਈ ਫੀਲਡ 'ਚ ਉਹ ਸੈੱਟ ਕਰਕੇ ਦੇਵਾਂਗੇ।
ਉਹ ਤੁਸੀਂ ਮਿਲਾ ਕੇ ਦਿੰਦੇ ਹੋ ਕਿ ਸੰਦ ਦਿੰਦੇ ਹੋ ਨਾਲ? ਜਣੀ ਜ਼ਿਮੀਦਾਰ ਦੇ ਖੇਤ ਚ ਉਹਦੇ ਟਰੈਕਟਰ ਨਾਲ ਚੱਕਰ ਆਪਾਂ ਸਾਰੇ ਤੁਹਾਨੂੰ ਮਿਲਾ ਕੇ ਦਵਾਂਗੇ ਜਣੀ।
ਹਾਂਜੀ ਹਾਂ, ਸੈੱਟ ਕਰਕੇ ਦੇਵਾਂਗੇ।
ਠੀਕ ਆ ਜੀ। ਅੱਗੇ ਆ ਗਈ ਵੀਰੇ, ਪੇਂਟ ਹੋ ਗਿਆ, ਆਹ ਸਮਾਨ ਹੋ ਗਿਆ। ਹੁਣ ਸੀਡ ਡਰਿਲ ਦਾ ਦੱਸੋ, ਜੇ ਕਿਸੇ ਫਾਰਮਰ ਨੇ ਸੀਡ ਡਰਿਲ ਲਵਾਉਣੀ ਆ, ਸੀਡ ਡਰਿਲ ਵਾਸਤੇ ਤੁਹਾਡੇ ਕੋਲ ਕੀ ਸਿਸਟਮ ਆ ਜੀ?
ਬਾਈ ਜੀ ਆਪਣੇ ਆਪਦੀ ਡਰਿੱਲ ਵੀ ਤਿਆਰ ਕਰਦੇ ਆ। ਅੱਠ ਫੁੱਟੇ ਦੀ ਡਰਿੱਲ ਪੈ ਜੂਗੀ ਪੰਤਾਲੀ ਹਜ਼ਾਰ ਦੀ, ਨੌ ਫੁੱਟੇ ਦੀ ਪੈ ਜੂਗੀ ਪੰਜਾਹ ਹਜ਼ਾਰ ਦੀ।
ਠੀਕ ਆ ਜੀ,
ਉਹ ਆਪਾਂ ਤੋਂ ਔਨ ਆਰਡਰ ਬੰਦਾ ਲਵਾ ਸਕਦਾ।
ਠੀਕ ਆ ਜੀ। ਅੱਛਾ ਵੀਰੇ, ਇਹ ਤੁਸੀਂ ਆਪ ਬਣਾਉਂਦੇ ਹੋ?
ਹਾਂ, ਇਹ ਸਾਰਾ ਕੁਝ ਆਪਣਾ ਇਨ ਹਾਊਸ ਹੈ ਜੀ।
ਠੀਕ ਆ ਜੀ। ਜਣੀ ਆਹ ਇੰਡਸਟਰੀ ਆ, ਸਾਰਾ ਬਾਈਆਂ ਦਾ ਸਿਸਟਮ ਬਣਦਾ।
ਹਾਂਜੀ ਹਾਂ, ਆਜੋ ਤੁਹਾਨੂੰ ਥੋੜਾ ਦਿਖਾ ਦਿੰਨੇ ਆਗੇ।
ਆ ਜਾਓ ਜੀ, ਇੱਧਰ ਵੀ ਕਰਾ ਦਈਏ ਦਰਸ਼ਨ। ਅੱਛਾ ਵੀਰ, ਇੱਕ ਗੇਰਾਂ ਗੂਰਾਂ ਦਾ ਬਹੁਤ ਰੌਲਾ ਪਾਉਂਦੇ ਹੁੰਦੇ ਨੇ, ਫਲਾਣਾ ਮਾੜਾ ਫਲਾਣਾ ਚੰਗਾ, ਇਹਦੇ ਬਾਰੇ ਚ ਕੀ ਕਹੋਗੇ? ਆਪਣੇ ਵਾਲਾ ਵੀ ਕਿਵੇਂ ਆ ਦਾ ਦੂਜਿਆਂ ਨਾਲੋਂ ਫਰਕ ਕੀ ਆ? ਕਿ ਸਾਰਾ ਡਰਾਮੇਬਾਜ਼ੀ ਉਹ ਰੱਖੀ ਹੋਈ ਆ?
ਬਾਈ ਡਰਾਮੇਬਾਜ਼ੀ ਆ, ਕੋਈ ਕੁਛ ਮਰਜ਼ੀ ਕਹੀ ਜਾਓ, ਲਗਭਗ ਆਪਾਂ ਤਾਂ ਮਟੀਰੀਅਲ ਦੀ ਕੁਆਲਿਟੀ ਦੇ ਸਕਦੇ ਹਾਂ ਵੀ ਨੰਬਰ ਇੱਕ ਕੁਆਲਿਟੀ ਹੋਊਗੀ।
ਹੈ ਲੋਹਾ ਹੀ ਆ ਸਾਰਾ। ਸੋ ਸੋਹਣਿਓ, ਗੇਅਰ ਦੇ ਉੱਤੇ ਮਾਰਕੇ ਦਾ ਮੈਟਰ ਕੋਈ ਨਹੀਂ ਕਰਦਾ ਵੀ ਕਿਹੜਾ ਮਾਰਕਾ ਲੱਗਿਆ ਹੋਇਆ, ਡਿਪੈਂਡ ਕਰਦਾ ਹੁੰਦਾ ਉਹ ਮੈਟਲ ਦੀ ਕੁਆਲਿਟੀ ਤੇ। ਉਹ ਚਾਹੇ ਪਰਵਿੰਦਰਾ ਹੈ ਜਾਂ ਕਿਹੜਾ ਮਰਜ਼ੀ ਲੱਗਿਆ ਹੋਇਆ, ਜਿਹੜੀ ਕੁਆਲਿਟੀ ਆ ਉਹ ਪਰਵਿੰਦਰਾ ਬਸ ਟੌਪ ਦੀ ਵਰਤਦਾ। ਹਾਂਜੀ ਵੀਰੇ,
ਇਹ ਜਿਵੇਂ ਬਾਈ ਜੀ ਆਪਣੇ ਰੂਟਰ ਨੇ, ਕਈ ਕਹਿ ਦਿੰਦੇ ਨੇ rotavator ਧੜਕਦਾ, ਉਹਦਾ ਕਾਰਨ ਕੀ ਹੁੰਦਾ?
ਹਾਂਜੀ, ਹਾਂਜੀ।
ਆਪਾਂ ਇਹਦਾ ਫੇਸ ਨਹੀਂ ਲਾਉਂਦੇ ਰੂਟਰ ਦਾ ਜਾਂ ਇਹ ਸਿੱਧਾ ਨਹੀਂ ਹੁੰਦਾ।
ਹਾਂਜੀ।
ਆਪਾਂ ਇਹ ਚੀਜ਼ ਚੈੱਕ ਕਰਨ ਵਾਸਤੇ ਖਰਾਦ ਤੇ A to Z ਜਿੰਨੇ ਵੀ ਆਪਣੇ ਰੂਟਰ ਹੋਣਗੇ, ਸਾਰੇ ਚੈੱਕ ਹੋ ਕੇ, ਫੇਸ ਲੈ ਕੇ ਫੇਰ ਆਪਾਂ rotavator 'ਚ ਪਾਉਣੇ ਆ।
ਹਾਂਜੀ। ਹਾਂਜੀ। ਠੀਕ ਆ ਜੀ, ਇਹ ਇਹ ਜਾਣੀ ਮੇਨ ਕਾਰਨ ਹੁੰਦਾ ਜੀ। ਹਾਂਜੀ ਹਾਂਜੀ ਫੋਰਮੈਨ ਜੀ।
ਹਾਂਜੀ ਹਾਂ।
ਬੈਲੈਂਸ ਸਹੀ ਕੱਢਿਆ ਜਾਂਦਾ, ਯਾਨੀ ਕਿ ਆਊਟ ਨਹੀਂ ਚੱਲਦਾ, ਬਿਲਕੁਲ ਸਿੱਧਾ ਚੱਲਦਾ।
ਠੀਕ ਆ ਜੀ, ਇਹਦੇ ਕਾਰਨ ਇਹ ਧੜਕਦਾ ਜਦੋਂ ਇਹਦੀ ਕੋਈ ਸੈਟਿੰਗ ਨਹੀਂ ਹੁੰਦੀ।
ਹਾਂ, ਧੜਕਣ ਦਾ ਕਾਰਨ ਹੀ ਇਹ ਹੈ ਜੀ, ਰੂਟਰੀ ਧੜਕਣ ਦਾ ਕਾਰਨ ਹੈ।
ਲਓ ਜੀ ਸੋਹਣਿਓ, ਇਹ ਜਿਹੜਾ ਬਾਈ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਧੜਕਣ ਦਾ ਕਾਰਨ ਰੂਟਰ ਆ, ਕਈ ਬੰਦੇ ਉਈਓ ਢਕੌਂਸਲੇ ਡਰਾਮੇਬਾਜ਼ੀ ਕਰੀ ਜਾਂਦੇ ਨੇ ਆਏ ਵਾਏ, ਬੜਾ ਸਿੰਪਲ ਜਾਂ ਰੀਜ਼ਨੇਬਲ ਜਿਹਾ ਕਾਰਨ ਹੁੰਦਾ ਵੀ ਜਦੋਂ ਬੈਲੈਂਸ ਨਹੀਂ, ਆਬਵੀਅਸ ਗੱਲ ਆ, ਗੱਲ ਨੇ ਧੜਕਣਾ। ਅੱਛਾ ਬਾਈ ਯਾਰ, ਫੱਟੇ ਤੇ ਦਿਖਾ ਕਰਾ ਭਤੀਜ ਦਰਸ਼ਨ, ਫੱਟਾ ਬਹੁਤ ਕਹਿੰਦੇ ਹੁੰਦੇ ਨੇ, ਫੱਟਾ ਬਾਈ ਕਿੱਦਾਂ ਦਾ ਬਣਾਉਂਦੇ ਆ ਮਾਲ?
ਇਹ ਬਾਈ ਜੀ ਆਪਣਾ ਜਿਵੇਂ ਨੌਂ ਤੇ ਦਸ ਫੁੱਟ ਹੈ, ਇਹ 'ਚ ਆਪਣਾ ਡਬਲ ਫੱਟਾ ਲੱਗਦਾ ਜੁੜ ਕੇ।
ਹਾਂਜੀ। ਠੀਕ ਹੈ ਜੀ।
ਛੇ ਤੋਂ ਲੈ ਕੇ ਆਪਣਾ ਅੱਠ ਫੁੱਟੇ ਤੱਕ ਹੋ ਗਏ, ਸਿੰਗਲ ਲੱਗਦਾ ਹੈਗਾ।
ਚੰਗਾ ਲੱਗਦਾ ਜੀ। ਤੇ ਇਹਦਾ ਇਹ ਕਿੰਨੀ ਗੇਜ ਵਗੈਰਾ ਦੀ ਚਾਦਰ ਆ ਜੀ ਇਹ?
ਇਹ ਆਪਣਾ ਹੁੰਦਾ ਤਿੰਨ ਐਮ ਐਮ ਦਾ ਜੀ,
ਤਿੰਨ ਐਮ ਐਮ ਦਾ ਪੂਰਾ ਜਾਣੀ ਘੈਂਟ ਕੰਮ ਆ।
ਹੈਵੀ ਮਾਡਲ ਹੈ। ਹਾਂਜੀ।
ਆ ਬਾਈ ਜੀ ਸਾਰੇ ਪਏ ਨੇ ਬਾਈ ਉਹਨਾਂ ਦੇ rotavator ਬਣੇ ਹੋਏ ਆ, ਸਾਰਾ ਸਟਾਕ ਆ ਤੇ ਬਾਹਰ ਕਾਫੀ ਸਟਾਕ ਪਿਆ। ਤੇ ਆ ਬਾਈ ਉਹਨਾਂ ਦੀ ਇੰਡਸਟਰੀ ਦੇ ਤੁਸੀਂ ਦਰਸ਼ਨ ਕਰ ਲਓ। ਆ ਮਹਾਰਾਜ ਕਿਹੜਾ ਸੰਦ ਠੋਕਤਾ ਆ?
ਇਹ ਆਪਣੀ ਸੀ ਐਨ ਸੀ ਬੈਂਡਿੰਗ ਮਸ਼ੀਨ ਤੇ ਲੇਜ਼ਰ ਮਸ਼ੀਨ ਹੈ ਜੀ। ਸਰ ਸਾਰਾ ਕੁਝ ਕੰਪਿਊਟਰਾਈਜ਼ਡ ਆ ਆਪਣਾ, ਕੋਈ ਇਹ ਨਹੀਂ ਹੋਊਗਾ ਵੀ ਇੱਕ ਚੀਜ਼ ਦਾ, ਇੱਕ rotavator ਦਾ ਸਮਾਨ ਦੂਜੇ ਤੇ ਨਹੀਂ ਲੱਗਣਾ।
ਜਾਣੀ ਇਨ ਹਾਊਸ ਸਾਰਾ ਕੁਝ ਆਪ ਤਿਆਰ ਕਰਦੇ ਆ। ਹਾਂਜੀ।
ਕੱਲ ਨੂੰ ਫੀਲਡ 'ਚ ਤੁਹਾਨੂੰ ਕੋਈ ਦਿੱਕਤ ਆਉਂਦੀ ਵੀ ਹੈ ਇੱਕ ਪਰਸੈਂਟ, ਉਹ ਆਪਣਾ ਬੰਦਾ ਚੀਜ਼ ਲੈ ਕੇ ਆ ਗਿਆ, ਇਹ ਨਹੀਂ ਹੋਊਗਾ ਕਿ ਤੁਹਾਡੇ ਸੈੱਟ ਨਹੀਂ ਆਉਂਦੀ, ਨਾ ਜੀ ਇਹ ਸੈੱਟ ਨਹੀਂ ਆਉਂਦੀ ਅਸੀਂ ਹੋਰ ਲਾਵਾਂਗੇ।
ਔਰ ਮਹਾਰਾਜ ਹਾਂਜੀ, ਇੱਕ ਬਾਈ ਜੀ ਗੱਲ ਮੈਂ ਐਡ ਔਨ ਹੋਰ ਕਰੂੰਗਾ, ਬਾਈਆਂ ਦਾ ਜਿਹੜਾ ਸਿਸਟਮ ਹੈ, ਇਹਨਾਂ ਨੇ ਜਿਹੜਾ ਵਿੱਚ ਵਾਲਾ ਵਿਚੋਲਾ ਹੁੰਦਾ ਉਹ ਕੱਢਤਾ। ਇਹਨਾਂ ਦਾ ਪੰਜਾਬ ਭਰ ਦੇ ਵਿੱਚ ਕੋਈ ਡੀਲਰ ਨਹੀਂ। ਜਦੋਂ ਤੁਸੀਂ ਸੰਦ ਲੈਣਾ, ਸਿੱਧਾ ਆ ਕੇ jakhepal ਇਹਨਾਂ ਦੇ ਪਲਾਂਟ ਦੇ ਵਿੱਚ ਪਹੁੰਚੋ। ਨੰਬਰ ਸਕਰੀਨ ਤੇ ਪਾਏ ਹੋਏ ਆ, ਲੋਕੇਸ਼ਨ ਆਪ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ, ਇੱਥੇ ਆਓ। ਇਹ ਬਾਈਆਂ ਨੇ ਤਾਂ ਕੀਤਾ ਤਾਂ ਕਿ ਜਿਹੜਾ ਵਿੱਚ ਡੀਲਰ ਦਾ ਮਾਰਜਨ ਆ ਉਹ ਸਾਰਾ ਜ਼ਿਮੀਂਦਾਰ ਦੇ ਵਿਚਾਰੇ ਦੇ ਗਲ ਪੈ ਜਾਂਦਾ। ਸਿੱਧਾ ਇਹ ਉਰੇ ਬਣਾਉਂਦੇ ਨੇ, ਉਰੋਂ ਹੀ ਚੁਕਾਉਂਦੇ ਨੇ, ਡਾਇਰੈਕਟ ਕੰਪਨੀ ਵੱਲੋਂ ਸਰਵਿਸ ਦਿੱਤੀ ਜਾਂਦੀ ਹੈ।
ਇੱਕ ਗੱਲ ਕਈ ਕਈ ਵਾਰ ਕੀ ਹੁੰਦਾ, ਜਿਵੇਂ ਹੁਣ ਮੰਨ ਲਓ ਡੀਲਰ ਕੋਲ ਬੰਦਾ ਕੰਪਲੇਂਟ ਕਰੀ ਜਾਂਦਾ, ਡੀਲਰ ਧਿਆਨ ਨਹੀਂ ਦਿੰਦਾ, ਸਾਡੇ ਕੋਲ ਸਿੱਧੀ ਕੰਪਲੇਂਟ ਆਊਗੀ, ਆਪਾਂ ਸਿੱਧਾ ਹੱਲ ਕਰਕੇ ਦੇਵਾਂਗੇ ਬੰਦੇ ਦਾ।
ਹਾਂਜੀ, ਬਿਲਕੁਲ ਜੀ, ਮਾਲਕ ਨੂੰ ਆਪਣੀ ਚੀਜ਼ ਦਾ ਹੁੰਦਾ ਪਿਆਰ ਹੁੰਦਾ, ਸਿੱਧਾ ਬਾਈ ਤੁਹਾਨੂੰ ਸੋਲਿਊਸ਼ਨ ਮਿਲਣਾ ਜੇ ਕੋਈ ਦਿੱਕਤ ਆਊਗੀ। ਉਹ ਬਾਈ ਜੀ ਉਹਨਾਂ ਦੇ ਸਾਰੇ ਉਹ ਪਏ ਨੇ ਆਪਣੇ ਮੱਡ ਵਾਲੇ, ਇੰਡੀਆ 'ਚ ਪਹਿਲੇ ਨੰਬਰ ਤੇ ਬਾਈਆਂ ਦਾ ਸਿਸਟਮ ਹੈ। ਇੱਧਰ ਵੀ ਕਰਾ ਦੇ ਦਰਸ਼ਨ ਭਤੀਜ ਕੇਰਾਂ। ਆਹ ਕੀ ਪਿਆ ਜੀ? rotavator ਹੈ
ਇਹ ਵੀ rotavator ਹੈ ਜੀ, ਇਹ ਸੱਤ ਫੁੱਟ ਹੈ।
ਇਹ rotavator ਪਿਆ ਜੀ। ਆਹ ਸੀਡ ਡਰਿਲਸ ਪਈਆਂ ਨੇ ਬਾਈਆਂ ਦੀਆਂ,
ਉਹ ਜ਼ੀਰੋ ਡਰਿਲ ਤੇ ਆਪਣਾ ਸੁਪਰ ਸੀਡਰ ਆ ਗਏ ਜੀ ਪਿੱਛੇ।
ਪਿੱਛੇ ਸੁਪਰ ਸੀਡਰ ਵੀ ਪਿਆ। ਆਹ ਸਾਰੀ ਮੈਨੂਫੈਕਚਰਿੰਗ ਹੋ ਰਹੀ ਆ ਗੇਅਰ ਵਗੈਰਾ ਦੀ।
ਇਹ ਸਾਰਾ ਆਪਣਾ ਪੇਂਟ ਦਾ ਸਿਸਟਮ ਹੈ ਜੀ, ਉਹ ਸ਼ਾਰਟ ਬਲਾਸਟ ਆ ਗਈ ਅੱਗੇ, ਇੱਥੇ ਭੱਠੀ ਪੇਂਟ ਹੈ, ਇਹ ਸਾਰਾ ਜੀ ਪਾਊਡਰ ਕੋਟਿੰਗ ਹੈ।
ਠੀਕ ਹੈ ਜੀ, ਇਹ ਸਾਰਾ ਭੱਠੀ ਪੇਂਟ ਹੁੰਦਾ। ਇੱਕ ਮਿੰਟ ਮੇਰਾ ਵੀਰ ਮਾੜਾ ਜਿਹਾ ਬਾਈ ਜੀ ਆਪਾਂ ਸੁਪਰ ਸੀਡਰ ਦੇ ਦਰਸ਼ਨ ਕਰਾ ਦਈਏ ਆਪਣੇ ਦੇ, ਇਹ ਵੀ ਜ਼ਰੂਰੀ ਚੀਜ਼ ਆ ਕਿਉਂਕਿ ਅੱਗੇ ਬਾਈ ਜੀ ਸਬਸਿਡੀਜ਼ ਨਿਕਲਣੀਆਂ ਨੇ। ਤੇ ਬਾਈ ਉਹਨਾਂ ਦਾ ਬਾਈ ਜੀ ਕੋਈ ਰੇਟ ਕੋਟ ਕਰਨਾ ਚਾਹੁੰਦੇ ਹੋ, ਤੁਹਾਡੀ ਖੁਸ਼ੀ ਆ, ਹੋਲਡ ਤੇ ਰੱਖਣਾ ਚਾਹੁੰਦੇ ਹੋ ਤਾਂ ਤੁਹਾਡੀ ਖੁਸ਼ੀ ਆ।
ਇਹ ਬਾਈ ਜੀ ਆਪਾਂ ਸੀਜ਼ਨ ਦੇ ਨੇੜੇ ਜਾ ਕੇ ਇਹਦਾ ਰੇਟ ਤੇ ਉਹ ਕੱਢਾਂਗੇ
ਸੀਜ਼ਨ ਦੇ ਨੇੜੇ ਬਾਈ ਜੀ ਹੁਣੀ ਕਲੈਰਿਟੀ ਦੇਣਗੇ, ਪਰ ਇੰਨਾ ਕੁ ਵਾਅਦੇ ਨਾਲ ਕਹਿਣਾ ਤੁਹਾਡਾ ਵੀਹ ਤੀਹ ਚਾਲੀ ਹਜ਼ਾਰ ਦਾ ਫਾਇਦਾ ਬਾਈ ਜ਼ਰੂਰ ਕਰਨਗੇ, ਬਿਲਕੁਲ ਵਾਜਬ ਹੋਊਗਾ।
ਵੀ ਰੇਟ ਵਾਜਿਬ ਹੋਊਗਾ ਜੋ ਵੀ ਹੋਊਗਾ।
ਤੇ ਮਟੀਰੀਅਲ ਸਾਰਾ ਟੌਪ ਦਾ ਮਟੀਰੀਅਲ ਲੱਗਿਆ ਵਾ, ਉੱਤੇ ਡਰਿਲ ਟੌਪ ਦੀ ਆ, ਹਰ ਚੀਜ਼ ਪੂਰੀ ਟਿਪ ਐਂਡ ਟੌਪ ਆ। ਤੇ ਅਗਲੀ ਗੱਲ ਹੈ ਕਿ ਬਾਈ ਜੀ ਉਹ ਸਟਾਕ ਦੇ ਦਰਸ਼ਨ ਕਰਾ ਦਈਏ। ਜਿਹੜੇ ਮੇਰੇ ਵੀਰ ਨੇ, ਕਿਸੇ ਭੈਣ ਭਰਾ ਨੇ ਲੈਣਾ, ਸਿੱਧਾ ਆਓ jakhepal, ਪੰਮੀ ਬਾਈ ਜੀ ਦਾ ਪਿੰਡ ਆ ਤੇ ਸਾਰਾ ਰੈਡੀ ਸਟਾਕ ਪਿਆ। ਤੇ ਆਪਣਾ ਆਓ, ਚੁਣੋ, ਗੇਅਰ ਗੱਪਾ ਲਵਾਓ, ਸਪੀਡ ਸਹੀ ਕਰੋ, ਆਪਣਾ ਲੈ ਜਾਓ। ਹਾਂਜੀ ਬਾਈ ਜੀ, ਜੇ ਕੋਈ ਦੂਰ ਦਾ ਗਾਹਕ ਆ ਉਹਦੇ ਵਾਸਤੇ ਕੀ ਸਹੂਲਤ ਆ, ਕਿਵੇਂ ਤੁਸੀਂ ਭੇਜਦੇ ਹੋ, ਕੀ ਸਿਸਟਮ ਆ, ਜਾਂ ਜੇ ਕਿਸੇ ਨੇ ਚੱਲਦਾ ਦੇਖਣਾ ਉਹਦਾ ਕੀ ਹੱਲ ਆ?
ਬਾਈ ਜੀ ਤੁਸੀਂ ਆਪਣੇ ਨੰਬਰ ਸਕਰੀਨ ਤੇ ਲਾ ਦਿਓ, ਜੇ ਕਿਸੇ ਨੇ ਦੂਰ ਦੇ ਨੇ ਲੈਣਾ, ਨਹੀਂ ਵੀ ਆ ਸਕਦਾ ਕੋਈ ਦੂਰੋਂ, ਉਹ ਐਡਵਾਂਸ ਪੇਮੈਂਟ ਪਵਾ ਕੇ ਬਾਕੀ ਦੀ ਪੇਮੈਂਟ ਉੱਥੇ ਗੱਡੀ ਆਏ ਨੂੰ ਦੇ ਸਕਦਾ, ਜਾਂ ਆਪਾਂ ਨੂੰ
ਠੀਕ ਹੈ ਜੀ। ਹਾਂਜੀ ਹਾਂਜੀ ਇੱਕ ਟੋਕਨ ਮਨੀ ਦੇ ਦੇਵੇ। ਕਿੰਨਾ ਕੁ ਟੋਕਨ ਚਾਹੀਦਾ, ਮਾੜਾ ਜਿਹਾ ਗਾਈਡ ਕਰ ਦਿਓ।
ਅੰਦਾਜ਼ਾ ਦਸ ਹਜ਼ਾਰ ਰੁਪਿਆ,
ਦਸ ਹਜ਼ਾਰ ਰੁਪਈਆ ਬਾਈ ਜੀ ਤੁਸੀਂ ਦੇ ਦੇਣਾ ਤੇ ਬਾਕੀ ਪੈਸੇ ਡਰਾਈਵਰ ਨੂੰ ਤੁਸੀਂ ਫੜਾ ਦੇਣੇ ਆ, ਸੰਦ ਤੁਹਾਡਾ ਪਹੁੰਚ ਜਾਣਾ।
ਜਾਂ ਫਿਰ ਸਾਡੀ ਫੈਕਟਰੀ ਦੇ ਖਾਤੇ ਤੁਸੀਂ ਪਾ ਦੇਣੇ ਨੇ।
ਹਾਂ, ਜਾਂ N E F T, I M P S, R T G S ਤੁਸੀਂ ਕਰ ਸਕਦੇ ਹੋ। ਤੇ ਅਗਲੀ ਗੱਲ ਆ ਬਾਈ ਜੀ ਇੱਕ ਰਹਿ ਗਈ ਵੀ ਜੇ ਕਿਸੇ ਨੇ ਚੱਲਦਾ ਦੇਖਣਾ ਉਹਦਾ ਕੀ ਹੱਲ ਹੈ?
ਹਾਂਜੀ ਹਾਂ, ਉਹ ਬੰਦਾ ਸਾਨੂੰ ਜੀ ਆਪਦੀ ਲੋਕੇਸ਼ਨ ਦੱਸ ਸਕਦਾ, ਉਹਦੇ ਨੇੜੇ ਤੇੜੇ ਜਿਹੜੇ ਵੀ ਪਿੰਡ ਸਾਡਾ ਚੱਲ ਰਿਹਾ ਹੋਊਗਾ ਅਸੀਂ ਉਹਨੂੰ ਗਾਈਡ ਕਰ ਦਾਂਗੇ ਕਿ ਤੁਸੀਂ ਇੱਥੇ ਜਾ ਕੇ ਦੇਖ ਸਕਦੇ ਹੋ।
ਵੀ ਇੱਥੇ ਚੱਲਦਾ, ਤੁਸੀਂ ਉੱਥੇ ਜਾ ਕੇ ਦੇਖ ਲਓ।
ਹਾਂ ਵੀ ਦੋ ਢਾਈ ਸੌ ਕਿਲੋਮੀਟਰ ਆਉਣ ਦੀ ਲੋੜ ਨਹੀਂ, ਉਹ ਬੰਦਾ ਆਪਦੇ ਪੰਜ ਦਸ ਕਿਲੋਮੀਟਰ ਦੇ ਏਰੀਏ 'ਚ ਦੇਖ ਸਕਦਾ ਆਪਣਾ ਚੱਲਦਾ।
ਠੀਕ ਆ ਜੀ। ਹੋਰ ਬਾਈ ਜੀ ਐਂਡ ਤੇ ਕੋਈ ਦਰਸ਼ਕ ਵੀਰਾਂ ਨੂੰ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਆਪਾਂ ਬਾਈ ਜੀ ਇਹੀ ਚਾਹੁੰਦੇ ਆ ਕਿ ਆਓ ਤੁਸੀਂ ਆਪਣਾ rotavator ਲੈ ਕੇ ਦੇਖੋ, ਚਲਾ ਕੇ ਦੇਖੋ, ਆਪਣੀ ਫੁੱਲ ਜ਼ਿੰਮੇਵਾਰੀ ਹੈ, ਕੋਈ ਵੀ ਸਮੱਸਿਆ ਆਉਂਦੀ ਆਪਾਂ ਤੁਹਾਡੇ ਨਾਲ ਖੜੇ ਆ। ਇੱਕ ਪਰਸੈਂਟ ਹੀ ਚਾਂਸ ਨੇ ਕਿ ਕੁਝ ਹੋ ਜੇ, ਵੈਸੇ ਨੜਿਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਕੁਝ ਹੁੰਦਾ ਹੀ ਨਹੀਂ।
ਬਾਈ ਜੀ ਦੇਖੋ, ਮੈਂ ਬਾਈਆਂ ਦੀ ਸਾਰੀ ਫੈਕਟਰੀ ਦੇ ਦਰਸ਼ਨ ਮੇਲੇ ਕਰ ਲਏ। ਹਰ ਪੱਖ ਤੋਂ ਜੋ ਇੰਡਸਟਰੀ ਦਾ ਇੱਕ ਸਟੈਂਡਰਡ ਹੁੰਦਾ, ਲੇਬਰ ਤੋਂ ਲੈ ਕੇ, ਬਣਤਰ ਤੋਂ ਲੈ ਕੇ, ਰੰਗ ਤੋਂ ਲੈ ਕੇ, ਲੋਹੇ ਦੇ ਮਟੀਰੀਅਲ ਤੋਂ ਲੈ ਕੇ ਏ ਵਨ ਆ, ਪੂਰੀ ਟੌਪ ਦੀ ਕੁਆਲਿਟੀ ਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਕਿਸੇ ਵੀ ਮਾਰਕੀਟ ਤੇ ਨਾ ਜਾਓ, ਸੰਦ ਦੀ ਕੁਆਲਿਟੀ ਦੇਖੋ, ਮੈਟਲ ਦੇਖੋ, ਫਿਰ ਹਰੇਕ ਚੀਜ਼ ਨੂੰ ਲਓ। ਤੇ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤਾਂ ਕਿ ਕੋਈ ਪਾਰਟ ਮਿਸ ਨਾ ਹੋ ਜਾਵੇ, ਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸ਼ੇਅਰ ਕਰੋ ਤਾਂ ਕਿ ਉਹਨਾਂ ਦੇ ਪੈਸੇ ਬਚਣ, ਵਧੀਆ ਕੁਆਲਿਟੀ ਦਾ ਉਹਨਾਂ ਨੂੰ ਸੰਦ ਮਿਲੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ।